ਅੱਜ ਆਪਾਂ ਲਾਈਵ ਹੋਏ ਆ ਤੁਹਾਨੂੰ ਮੋਹਲਾਧਾਰ ਮੀਂਹ ਜਿਹੜਾ ਲਗਾਤਾਰ ਵਰਸ ਰਿਹਾ ਵਾ, ਰੱਬ ਮਿਹਰਬਾਨ ਹੋਇਆ ਫਿਰਦਾ। ਜੋ ਕੱਲ੍ਹ ਦਾ ਮੀਂਹ ਜੇ ਕਹਿ ਲਈਏ ਤਕਰੀਬਨ ਕੱਲ੍ਹ ਤਿੰਨ ਚਾਰ ਵਜੇ ਦਾ ਸ਼ੁਰੂ ਹੋਇਆ ਮੀਂਹ, ਅਜੇ ਵੀ ਉਸੇ ਤਰ੍ਹਾਂ ਲਗਾਤਾਰ ਚੌਵੀ ਘੰਟੇ ਜਿਹੜਾ ਮੀਂਹ ਬਹੁਤ ਜ਼ਿਆਦਾ ਪੈ ਚੁੱਕਾ ਵਾ। ਇੱਧਰ ਵੇਖੋ ਕਿੰਨਾ ਮੀਂਹ ਨੇ ਕਾਫੀ ਜਿਹੜਾ ਜਲ ਥਲ ਕੀਤੀ ਹੋਈ ਆ। ਲਗਾਤਾਰ ਮੀਂਹ ਜਿਹੜਾ ਕਾ ਪੈਂਦਾ ਹੋਇਆ ਭਾਰੀ ਮਾਤਰਾ ਦੇ ਵਿੱਚ, ਬਹੁਤ ਜ਼ਿਆਦਾ ਜਿਹੜਾ ਮੀਂਹ ਨੇ ਤਬਾਹੀ ਕੀਤੀ ਹੋਈ ਆ। ਮਾਨਸੂਨ ਪੌਣਾਂ ਜਿਹੜੀਆਂ ਚੜ੍ਹ ਕੇ ਆਉਂਦੀਆਂ ਹੋਈਆਂ, ਜਿਹੜਾ ਮੀਂਹ ਦੇ ਕਰਕੇ ਪੰਜਾਬ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਆਪਾਂ ਨੂੰ ਪਤਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਜੀਵਨ ਆ ਉਹ ਕਾਫੀ ਖਰਾਬ, ਇਸ ਸਮੇਂ ਹਾਲਾਤ ਮਾੜੇ ਹੋਏ ਆ ਪੰਜਾਬ ਦੇ। ਸਤਲੁਜ ਦਰਿਆ, ਇਸੇ ਤਰ੍ਹਾਂ ਬਿਆਸ, ਰਾਵੀ ਦੇ ਹੁਣ ਜਿਹੜੀ ਅਪਡੇਟ ਨਵੀਂ ਆ ਰਹੀ ਹੈ ਕਿ ਘੱਗਰ ਦਰਿਆ ਨੇ ਬਹੁਤ ਜ਼ਿਆਦਾ ਮਾਰ ਸ਼ੁਰੂ ਕੀਤੀ ਹੋਈ ਆ। ਮਾਰਕੰਡੇ ਦੇ ਵਿੱਚ ਵੀ ਜਿਹੜਾ ਪਾਣੀ ਬਹੁਤ ਜ਼ਿਆਦਾ ਇਸ ਸਮੇਂ ਚੱਲਦਾ ਹੋਇਆ, ਮਾਰਕੰਡਾ ਜਿਹੜਾ ਉੱਪਰ ਦੀ ਓਵਰ ਹੋ ਕੇ ਉਹ ਜ਼ਮੀਨਾਂ ਦੇ ਵਿੱਚ ਪਾਣੀ ਪੈਂਦਾ ਹੋਇਆ, ਘੱਗਰ ਦਰਿਆ ਦਾ ਵੀ ਜਿਹੜਾ ਉਛਲ ਕੇ ਓਵਰਫਲੋ ਹੋ ਕੇ, ਜਿਹੜਾ ਆਪਾਂ ਤੁਹਾਨੂੰ ਕੱਲ੍ਹ ਲਾਈਵ ਲਗਾਤਾਰ ਅਪਡੇਟ ਦਿੱਤੀ ਸੀ। ਅੱਜ ਵੀ ਜਿਹੜਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਲਗਾਤਾਰ ਜਿਹੜੀ ਬਾਰਿਸ਼, ਤੇਜ਼ ਬਾਰਿਸ਼ ਚੱਲ ਰਹੀ ਆ, ਜਿਹਦੇ ਕਰਕੇ ਜਿਹੜੇ ਲੋਕਾਂ ਨੂੰ ਕੰਮਕਾਜ ਆਪਣੇ ਕਰਨ ਦਾ ਵੀ ਮੁਸ਼ਕਲ ਆ। ਬਹੁਤ ਤੇਜ਼ ਬਾਰਿਸ਼ ਲਗਾਤਾਰ ਤਕਰੀਬਨ ਚੌਵੀ ਘੰਟੇ ਜਿਹੜਾ ਮੀਂਹ ਪੈ ਕੇ ਹਟਿਆ ਵਾ, ਲਗਾਤਾਰ ਬਹੁਤ ਤੇਜ਼ ਮੀਂਹ ਪੈ ਰਿਹਾ ਵਾ। ਇੱਧਰ ਵੇਖ ਸਕਦੇ ਹੋ ਇਸ ਤਰ੍ਹਾਂ ਦੇ ਨਾਲ ਇਸ ਸਮੇਂ ਲਗਾਤਾਰ ਪੈ ਕੇ ਹਟਿਆ, ਹਜੇ ਵੀ ਮੀਂਹ ਪੈ ਰਿਹਾ। ਤੁਹਾਨੂੰ ਇਹ ਅਪਡੇਟ ਆਪਾਂ ਦਿੰਦੇ ਜਾ ਰਹੇ ਹਾਂ ਲਗਾਤਾਰ। ਸੋ ਅੱਜ ਜਿਹੜੀ ਬਾਰਿਸ਼ ਬਹੁਤ ਤੇਜ਼ ਲਗਾਤਾਰ ਚੌਵੀ ਘੰਟੇ ਹੋ ਗਿਆ, ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ, ਲਗਾਤਾਰ ਮੀਂਹ ਪੈ ਰਿਹਾ। ਇਸੇ ਤਰ੍ਹਾਂ ਮੀਂਹ ਦੇ ਕਰਕੇ ਜਿਹੜਾ ਹੁਣ ਪੰਜਾਬ ਦੇ ਵਿੱਚ ਫਿਰ ਪਾਣੀ ਛੱਡਿਆ ਗਿਆ ਵਾ। ਸਤਲੁਜ ਜਿਹੜਾ ਦਰਿਆ ਦਾ ਪਾਣੀ ਛੱਡ ਕੇ ਜਿਹੜਾ ਬਹੁਤ ਜ਼ਿਆਦਾ ਕਾਫੀ ਤਬਾਹੀ ਹੋਈ ਆ ਸਤਲੁਜ ਦਰਿਆ ਦੇ ਨਾਲ। ਸੋ ਇਸ ਕਰਕੇ ਜਿੱਥੇ ਪਹਿਲਾਂ ਹੀ ਬਿਆਸ ਦੇ ਨਾਲ, ਰਾਵੀ ਦਰਿਆ ਦੇ ਨਾਲ ਅਜੇ ਵੀ ਲੋਕ ਬੇਘਰ ਹਨ, ਇਸੇ ਤਰ੍ਹਾਂ ਹੁਣ ਸਤਲੁਜ ਦੇ ਵਿੱਚ ਜਿਹੜੇ ਭਾਖੜਾ ਡੈਮ ਖੋ- ਦੇ ਗੇਟ ਖੋਲ੍ਹੇ ਗਏ ਹਨ, ਫਿਰ ਪਾਣੀ ਜਿਹੜਾ ਕਾਫੀ ਨੁਕਸਾਨ ਕਰਦਾ ਹੋਇਆ। ਹੁਣ ਵੀ ਚੌਵੀ ਘੰਟੇ ਲਗਾਤਾਰ ਮੀਂਹ ਚੱਲ ਰਿਹਾ ਵਾ, ਮੀਂਹ ਹਟਣ ਦਾ ਕੋਈ ਅਜੇ ਨਾਮ ਨਹੀਂ ਲੈ ਰਿਹਾ। ਸੋ ਇਸ ਕਰਕੇ ਜਿਹੜਾ ਪੰਜਾਬ ਦੇ ਹਾਲਾਤ ਇਸ ਸਮੇਂ ਬਹੁਤ ਜ਼ਿਆਦਾ ਨਾਜ਼ੁਕ ਆ, ਲੋੜ ਆ ਕਿ ਆਪਣੇ ਭਰਾਵਾਂ ਦੇ ਨਾਲ ਖੜ੍ਹਨ ਦੀ। ਸੋ ਜਿਹੜਾ ਚੰਡੀਗੜ੍ਹ ਵੀ ਅੱਜ ਬਹੁਤ ਜ਼ਿਆਦਾ ਮੀਂਹ ਪਿਆ, ਪਾਣੀ ਜਿਹੜਾ ਸੜਕਾਂ ਦੇ ਉੱਪਰ ਕਰੀਬਨ ਦੋ ਦੋ ਫੁੱਟ ਖੜ੍ਹਿਆ ਹੋਇਆ ਸੀ। ਗੱਡੀਆਂ ਕਈ ਤੈਰ ਗਈਆਂ, ਗੱਡੀਆਂ ਲੰਘਣੀਆਂ ਬਹੁਤ ਮੁਸ਼ਕਲ ਹੋ ਗਈਆਂ, ਟ੍ਰੈਫਿਕ ਕਾਫੀ ਚੱਲ ਰਹੀ ਸੀ। ਲਗਾਤਾਰ ਜਿਹੜਾ ਚੰਡੀਗੜ੍ਹ ਮੀਂਹ ਪੈਂਦਾ ਹੋਇਆ, ਸੋ ਉਸੇ ਚੰਡੀਗੜ੍ਹ ਮੀਂਹ ਦੇ ਕਰਕੇ ਉੱਧਰ ਪਹਾੜਾਂ ਵਾਲੀ ਸਾਈਡ ਤੋਂ ਬਾਰਿਸ਼ ਲਗਾਤਾਰ ਹੋਣ ਕਰਕੇ ਘੱਗਰ ਦਰਿਆ ਵੀ ਜਿਹੜਾ ਓਵਰਫਲੋ ਹੋ ਕਰਕੇ ਉੱਤੋਂ ਦੀ ਚੱਲਦਾ ਹੋਇਆ। ਕਾਫੀ ਤਬਾਹੀ ਜਿਹੜੀ ਘੱਗਰ ਦਰਿਆ ਨੇ ਇਸ ਸਮੇਂ ਕੀਤੀ ਹੋਈ ਆ। ਅਤੇ ਨਾਲ ਹੀ ਜਿਹੜਾ ਉਹਦੇ ਵਿੱਚ ਮਾਰਕੰਡਾ, ਕਿਉਂਕਿ ਮਾਰਕੰਡਾ ਵੀ ਕੱਲ੍ਹ ਸ਼ਾਮ ਤੋਂ, ਕੱਲ੍ਹ ਦੁਪਹਿਰ ਤੋਂ ਹੀ ਜਿਹੜਾ ਓਵਰਫਲੋ ਹੋਇਆ ਸੀ। ਜ਼ਮੀਨਾਂ ਦੇ ਵਿੱਚ ਪਾਣੀ, ਆਪਾਂ ਜੋ ਪਿਛਲੀ ਲਾਈਵ ਹੋ ਕੇ ਤੁਹਾਨੂੰ ਵਿਖਾਇਆ ਸੀ ਕਿ ਕਿਸ ਤਰ੍ਹਾਂ ਦੇ ਨਾਲ ਘੱਗਰ ਦਰਿਆ ਨੇ ਬਹੁਤ ਜ਼ਿਆਦਾ ਮਾਰ ਕੀਤੀ ਸੀ ਅਤੇ ਨਾਲ ਹੀ ਜਿਹੜਾ ਮਾਰਕੰਡਾ ਉਹ ਉੱਪਰ ਦੀ ਉਛਲਦਾ ਹੋਇਆ। ਸੋ ਅੱਜ ਜਿਹੜੀ ਬਾਰਿਸ਼ ਫਿਰ ਲਗਾਤਾਰ ਬਹੁਤ ਜ਼ਿਆਦਾ ਚੱਲ ਰਹੀ ਆ, ਇਸ ਕਰਕੇ ਜਿੱਥੇ ਬਾਰਿਸ਼ ਅਜੇ ਵੀ ਪਈ ਹੈ ਅਤੇ ਮਾਨਸੂਨ ਪੌਣਾਂ ਅਜੇ ਵੀ ਚੜ੍ਹ ਕੇ ਆਈਆਂ, ਲਗਾਤਾਰ ਅਜੇ ਕਈ ਦਿਨ ਮੀਂਹ ਦੱਸਿਆ ਹੋਇਆ। ਇਸ ਕਰਕੇ ਸਭ ਤੋਂ ਮਾੜੇ ਹਾਲਾਤ ਪੰਜਾਬ ਦੇ, ਜਿਹੜਾ ਪਹਿਲਾਂ ਹੀ ਜਨ ਜੀਵਨ ਜਿਹੜਾ ਜੀਵਨ ਆ ਉਹ ਕਾਫੀ ਪ੍ਰਭਾਵਿਤ ਆ, ਕਿਉਂਕਿ ਲੋਕ ਬੇਘਰ। ਕੱਲ੍ਹ ਇੱਕ ਦਾਸ ਵੀਡੀਓ ਦੇਖ ਰਿਹਾ ਸੀ ਕਿ ਇੱਕ ਬੱਚਾ ਸਿਰਫ ਡੇਢ ਸਾਲ ਦਾ ਜਿਹੜਾ ਉਹ ਪਾਣੀ ਦੇ ਵਿੱਚੋਂ ਰੁੜ ਕੇ ਆਇਆ, ਉਹਨੂੰ ਫੜਿਆ, ਪਰ ਕੁਦਰਤੀ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਜਿਹੜਾ ਜਿਉਂਦਾ ਸੀ। ਰਹਿਮਤ ਕੀਤੀ ਸਤਿਗੁਰਾਂ ਨੇ, ਪਰਮਾਤਮਾ ਨੇ, ਕਿਉਂਕਿ ਜਾ ਕੋ ਰਾਖੈ ਮਰ ਸਕੈ ਨਾ ਕੋਈ, ਉਹਨੂੰ ਆਪਣਾ ਹੱਥ ਦੇ ਕੇ ਪਰਮਾਤਮਾ ਨੇ ਬਚਾਇਆ। ਪਤਾ ਨਹੀਂ ਕਿੰਨੀ ਕੁ ਦੂਰ ਤੋਂ ਜਿਹੜਾ ਉਹ ਬੱਚਾ ਰੁੜਦਾ ਆ ਰਿਹਾ ਸੀ, ਉਹਨੂੰ ਵੀ ਪਾਣੀ ਦੇ ਵਿੱਚੋਂ ਬਚਾਇਆ ਗਿਆ। ਸੋ ਇਸ ਸਮੇਂ ਵੀ ਅਜੇ ਪੰਜਾਬ ਦੇ ਕਿੰਨੇ ਇਲਾਕੇ ਪਾਣੀ ਦੇ ਵਿੱਚ ਡੁੱਬੇ ਹੋਏ ਹਨ। ਸੋ ਮੀਂਹ ਲਗਾਤਾਰ ਚੱਲ ਰਿਹਾ, ਇਸ ਕਰਕੇ ਤੁਹਾਨੂੰ ਜਿਹੜੀ ਅਪਡੇਟ ਤੁਹਾਡੇ ਤੱਕ ਆਪਾਂ ਅਜੇ ਘੱਗਰ ਦਰਿਆ ਮਾਰਕੰਡੇ ਦੀ ਅਜੇ ਨਹੀਂ ਦੇ ਸਕਦੇ। ਸੋ ਇਸ ਕਰਕੇ ਲਾਈਵ ਹੋ ਕੇ ਜੋ ਤੁਹਾਨੂੰ ਇੰਨੀ ਅਪਡੇਟ ਦਿੰਦੇ ਹਾਂ ਕਿ ਜੋ ਘੱਗਰ ਦਰਿਆ ਵਾ, ਇਸੇ ਤਰ੍ਹਾਂ ਮਾਰਕੰਡਾ ਵਾ, ਉਹਨੇ ਜਿਹੜੀ ਇਸ ਸਮੇਂ ਬਹੁਤ ਤਬਾਹੀ ਕੀਤੀ ਹੋਈ ਆ। ਸੜਕਾਂ ਦੇ ਉੱਤੋਂ ਦੀ ਪਾਣੀ ਇਸ ਸਮੇਂ ਚੱਲ ਰਿਹਾ ਵਾ। ਸੋ ਜੇ ਲਗਾਤਾਰ ਇਸੇ ਤਰ੍ਹਾਂ ਚੱਲਦਾ ਰਿਹਾ, ਕਾਫੀ ਨੁਕਸਾਨ ਜਿਹੜੀਆਂ ਫਸਲਾਂ ਦਾ ਹੋਣਾ, ਜੀਵਨ ਜਿਹੜਾ ਜਾਂ ਜੀਵਨ ਦਾ ਜਿਹੜਾ ਮਨੁੱਖ ਹਨ ਉਹਨਾਂ ਨੂੰ ਜੋ ਘਰ ਛੱਡਣੇ ਪੈ ਸਕਦੇ ਹਨ ਜੇ ਇਸੇ ਤਰ੍ਹਾਂ, ਕਿਉਂਕਿ ਦੋ ਹਜ਼ਾਰ ਤੇਈ ਵਾਲੀ ਸਥਿਤੀ ਫੇਰ ਬਣ ਚੁੱਕੀ ਆ। ਅਤੇ ਜਿਹੜੇ ਇਲਾਕੇ ਜੇ ਕਹਿ ਲਈਏ ਖਨੌਰੀ, ਸੰਗਰੂਰ ਇਲਾਕਾ, ਹਰ ਸਾਲ ਜਿਹਨੂੰ ਘੱਗਰ ਦਰਿਆ ਦੀ ਮਾਰ ਪੈਂਦੀ, ਇਸੇ ਤਰ੍ਹਾਂ ਜਿਹੜਾ ਅੱਗੇ ਸਰਦੂਲਗੜ੍ਹ ਤੱਕ ਘੱਗਰ ਦਰਿਆ ਦੀ ਮਾਰ ਪੈਂਦੀ ਆ, ਉਹ ਫਿਰ ਇਸ ਵਾਰ ਫਿਰ ਇੱਕ ਵਾਰ ਮਾਰ ਪੈਣੀ ਸ਼ੁਰੂ ਹੋ ਗਈ ਆ। ਸੋ ਆਪਣਾ ਬਚਾਅ ਜ਼ਰੂਰ ਕਰਨ, ਕਿਉਂਕਿ ਪੰਜਾਬ ਦੇ ਦੂਜੇ ਇਲਾਕਿਆਂ ਦੇ ਬਹੁਤ ਹੀ ਮਾੜੇ ਹਾਲਾਤ। ਸਤਲੁਜ ਦੀ ਜਿਹੜੀ ਅਪਡੇਟ ਆ ਰਹੀ ਹੈ ਕਿ ਭਾਖੜਾ ਡੈਮ ਦੇ ਜਿਹੜੇ ਗੇਟ ਉਹ ਖੋਲ੍ਹੇ ਗਏ ਹਨ, ਜਿਹਦੇ ਕਰਕੇ ਭਾਖੜਾ ਡੈਮ ਦੇ ਵਿੱਚ ਵੀ ਬਹੁਤ ਪਾਣੀ ਹੋਣ ਕਰਕੇ ਛੱਡਿਆ ਗਿਆ ਅਤੇ ਜਿਹੜਾ ਸਤਲੁਜ ਆ ਉਹ ਕਈ ਥਾਵਾਂ ਤੋਂ ਬੰਨ੍ਹ ਤੋੜਿਆ ਗਿਆ। ਮਾਛੀਵਾੜੇ ਦੇ ਲਾਗਿਓਂ ਕਾਫੀ ਅਪਡੇਟ ਆ ਰਹੀ ਸੀ ਕਿ ਕੰਢਿਆਂ 'ਤੇ ਪਾਣੀ ਚੱਲ ਰਿਹਾ, ਕਈ ਥਾਵਾਂ ਤੋਂ ਟੁੱਟਿਆ ਵੀ ਆ। ਜਿਹੜਾ ਹੁਣ ਜੋ ਗਿੱਦੜਬਿੰਡੀ ਆ, ਉੱਥੇ ਵੀ ਅਪਡੇਟ ਆ ਰਹੀ ਆ ਕਿ ਬੰਨ੍ਹ ਟੁੱਟਿਆ ਅਤੇ ਜਿਹੜਾ ਪਾਣੀ ਆ ਉਹਨੇ ਕਈ ਫਸਲਾਂ ਤਬਾਹ ਕਰ ਦਿੱਤੀਆਂ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਕਿਉਂਕਿ ਇੱਕਦਮ ਪਾਣੀ ਇਸ ਵਾਰ ਸਤਲੁਜ ਦਾ ਪਹਿਲਾਂ ਨਾਲੋਂ ਵੀ ਵੱਧ ਛੱਡਿਆ ਗਿਆ, ਕਿਉਂਕਿ ਪਹਿਲਾਂ ਹੌਲੀ ਹੌਲੀ ਪਾਣੀ ਵੱਧਦਾ ਸੀ, ਲੈਵਲ ਹੌਲੀ ਹੌਲੀ ਉੱਤੇ ਨੂੰ ਜਾਂਦਾ ਸੀ, ਉਹਨੇ ਤੱਕ ਲੋਕ ਆਪਣਾ ਕੋਈ ਬਚਾਅ ਕਾਰਜ ਕਰ ਲੈਂਦੇ ਸਨ, ਪਰ ਜਿਹੜਾ ਇੱਕਦਮ ਪਾਣੀ ਆਇਆ ਸੋ ਉਹਦੇ ਕਰਕੇ ਪਾਣੀ ਨੇ ਕਾਫੀ ਤਬਾਹੀ ਕੀਤੀ। ਸੋ ਲਗਾਤਾਰ ਜੋ ਚੌਵੀ ਘੰਟੇ ਹੋ ਗਏ ਮੀਂਹ ਚੱਲ ਰਿਹਾ ਵਾ, ਅਜੇ ਮੀਂਹ ਹਟਣ ਦਾ ਕੋਈ ਨਾਂ ਨਹੀਂ ਲੈ ਰਿਹਾ। ਸੋ ਹੁਣ ਵੀ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਮੀਂਹ ਨੇ ਕਾਫੀ ਨੁਕਸਾਨ ਕੀਤਾ ਹੋਇਆ ਵਾ, ਲਗਾਤਾਰ ਮੀਂਹ ਪੈਂਦਾ ਹੋਇਆ। ਸੋ ਬੱਦਲ ਗੜਕਦੇ ਹੋਏ ਲਗਾਤਾਰ ਮੀਂਹ, ਜਿਹਦੇ ਕਰਕੇ ਅਜੇ ਕੋਈ ਵੀ ਜੋ ਕਹਿ ਲਈਏ ਮਨੁੱਖ ਜਿੰਨੇ ਵੀ ਲੋਕ ਹਨ ਉਹਨਾਂ ਨੂੰ ਆਪਣਾ ਸੰਭਾਲ ਕਰਨੀ ਔਖੀ ਆ। ਸੜਕਾਂ 'ਤੇ ਬੈਠੇ ਆ ਮਾਲ ਡੰਗਰ ਲੈ ਕੇ, ਕੋਈ ਕਿਤੇ ਬੈਠਾ ਵਾ, ਕੋਈ ਕਿਤੇ, ਬੇਘਰ ਲੋਕ ਬਹੁਤ ਜ਼ਿਆਦਾ ਹੋਏ ਹਨ। ਸੋ ਇਸ ਕਰਕੇ ਸਾਰਿਆਂ ਨੂੰ ਜ਼ਰੂਰਤ ਹੈ ਕਿ ਆਪਣੇ ਪੰਜਾਬ ਦੇ ਨਾਲ ਖੜ੍ਹੀਏ, ਜਿੰਨੀ ਮਦਦ ਹੋ ਸਕੇ ਵੱਧ ਤੋਂ ਵੱਧ ਮਦਦ ਪੰਜਾਬ ਲਈ ਅਜੇ ਜਾ ਵੀ ਰਹੀ ਆ, ਕਿਉਂਕਿ ਬੜੇ ਮਦਦ ਪੰਜਾਬ ਦੇ ਬੜੇ ਇਲਾਕਿਆਂ ਤੋਂ ਪਹੁੰਚ ਰਹੇ ਹਨ। ਇਸੇ ਤਰ੍ਹਾਂ ਪੰਜਾਬ, ਰਾਜਸਥਾਨ, ਹੋਰ ਕਹਿ ਲਈਏ ਹਰਿਆਣਾ, ਇਸੇ ਤਰ੍ਹਾਂ ਯੂਪੀ ਦੇ ਵਿੱਚੋਂ ਵੀ ਪਤਾ ਖਬਰਾਂ ਆ ਰਹੀਆਂ ਹਨ ਕਿ ਉਹ ਵੀ ਆਪਣੇ ਭਰਾਵਾਂ ਦੇ ਨਾਲ ਖੜ੍ਹਨ ਦੇ ਲਈ ਪਹੁੰਚ ਰਹੇ ਹਨ। ਸਰਕਾਰਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਦਦ ਉਹ ਨਹੀਂ ਕੀਤੀ ਜਾਂਦੀ। ਸੋ ਲਗਾਤਾਰ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਆ ਰਹੇ ਸਾਂ ਕਿ ਘੱਗਰ ਦਰਿਆ ਜਿਹੜਾ ਉਹ ਓਵਰਫਲੋ ਹੋ ਕਰਕੇ ਹੁਣ ਕਾਫੀ ਨੁਕਸਾਨ ਕਰ ਰਿਹਾ ਵਾ। ਇਸ ਸਮੇਂ ਵੀ ਘੱਗਰ ਦਰਿਆ ਨੇ ਕਾਫੀ ਮਾਰ ਕੀਤੀ ਹੋਈ ਆ। ਮਾਰਕੰਡਾ ਕਿਉਂਕਿ ਉਹਦੇ ਵਿੱਚ ਰਲਦਾ ਵਾ, ਮਾਰਕੰਡਾ ਕੱਲ੍ਹ ਹੀ ਓਵਰਫਲੋ ਹੋ ਕੇ ਜੋ ਜ਼ਮੀਨਾਂ ਆਪਾਂ ਕੱਲ੍ਹ ਦੇਖਿਆ ਸੀ ਕਿ ਪੱਕੀਆਂ ਹੋਈਆਂ ਫਸਲਾਂ ਉਹ ਵੀ ਤਬਾਹ ਹੋ ਗਈਆਂ ਸਨ। ਸੋ ਅੱਜ ਵੀ ਜਿਹੜਾ ਦੋਵੇਂ ਦਰਿਆ ਰਲ ਕੇ ਕਈ ਥਾਵਾਂ ਤੋਂ ਪਾੜ ਪੈਣ ਦੇ ਨਾਲ ਪਾਣੀ ਜਿਹੜਾ ਫਸਲਾਂ ਦੇ ਵਿੱਚ ਜਾਂਦਾ ਹੋਇਆ, ਸੜਕਾਂ ਦੇ ਉੱਤੋਂ ਦੀ ਪਾਣੀ ਜਾ ਕਰਕੇ ਕਾਫੀ ਤਬਾਹੀ ਕਰਦਾ ਹੋਇਆ। ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਇਹ ਅਪਡੇਟ ਆਪਾਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਇਸੇ ਤਰ੍ਹਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਵੀ ਜਿਹੜੀ ਮੋਹਲਾਧਾਰ ਬਾਰਿਸ਼ ਲਗਾਤਾਰ ਸਵੇਰ ਤੋਂ ਵੀ ਪੈ ਰਹੀ ਹੈ ਤੇ ਰਾਤ ਇਸ ਮੀਂਹ ਨੇ ਹਟਣ ਦਾ ਕੋਈ ਨਾਂ ਨਹੀਂ ਲਿਆ ਕਿ ਇੱਕ ਮਿੰਟ ਲਈ ਵੀ ਕੋਈ ਹਟ ਜਾਵੇ। ਕੱਲ੍ਹ ਕਰੀਬਨ ਤਿੰਨ ਚਾਰ ਵਜੇ ਤੋਂ ਇਹ ਮੀਂਹ ਚੱਲ ਰਿਹਾ ਵਾ, ਲਗਾਤਾਰ ਇਹ ਮੀਂਹ ਪੈਂਦਾ ਹੋਇਆ। ਸੋ ਜਿੰਨੇ ਵੀ ਲੋਕ ਹਨ ਜਿਹੜੇ ਘੱਗਰ ਦਰਿਆ ਨਾਲ ਲੱਗਦੇ, ਉਹ ਆਪਣਾ ਜ਼ਰੂਰ ਬਚਾਅ ਕਾਰਜ ਕਰ ਲੈਣ, ਕਿਉਂਕਿ ਸੰਗਰੂਰ ਏਰੀਆ ਹਰ ਵਾਰ ਬਹੁਤ ਮਾਰ ਇਸ ਦਰਿਆ ਦੇ, ਘੱਗਰ ਦਰਿਆ ਦੇ ਨਾਲ ਹੁੰਦੀ ਆ। ਸੋ ਜੇ ਕਹਿ ਲਈਏ ਜਿਹੜਾ ਸਰਦੂਲਗੜ੍ਹ ਅੱਗੇ ਜਾਖਲ ਅਤੇ ਮੂਣਕ ਆਦਿ ਇਲਾਕਿਆਂ ਦੇ ਵਿੱਚ ਵੀ ਕਾਫੀ ਮਾ ਪਾਣੀ ਦੀ ਮਾਰ ਪੈਂਦੀ ਆ। ਸੋ ਇਸ ਕਰਕੇ ਉਹਨਾਂ ਨੂੰ ਆਪਣਾ ਬਚਾਅ ਕਾਰਜ ਜ਼ਰੂਰ ਕਰਨਾ ਚਾਹੀਦਾ ਵਾ, ਕਿਉਂਕਿ ਪੰਜਾਬ ਦਾ ਬਹੁਤ ਇਲਾਕਾ ਜਿਹੜਾ ਪਹਿਲਾਂ ਹੀ ਬੇਘਰ ਹੋਇਆ ਵਾ। ਅਤੇ ਹੁਣ ਸਤਲੁਜ ਦੀ ਜਿਹੜੀ ਅਪਡੇਟ ਆ ਰਹੀ ਹੈ ਕਿ ਸਤਲੁਜ ਦੇ ਨਾਲ ਲੱਗਦਾ ਜੋ ਗਿੱਦੜ ਪਿੰਡੀ, ਉੱਥੇ ਵੀ ਕਾਫੀ ਜੋ ਪਾੜ ਪੈਣ ਦੇ ਕਰਕੇ ਬੰਨ੍ਹ ਟੁੱਟਿਆ ਵਾ, ਪਾਣੀ ਓਵਰਫਲੋ ਹੋ ਕੇ ਜੋ ਕਾਫੀ ਜ਼ਮੀਨਾਂ ਦਾ ਨੁਕਸਾਨ ਕੀਤਾ ਹੋਇਆ ਵਾ। ਬੜੇ ਲੋਕ ਇਸ ਸਮੇਂ ਜਿਹੜਾ ਉਸ ਪਾਣੀ ਦੀ ਮਾਰ ਨੂੰ ਝੱਲ ਰਹੇ ਹਨ। ਕਰੀਬਨ ਸੌ ਕਿੱਲਾ ਜਿਹੜਾ ਜ਼ਮੀਨ ਦਾ ਉੱਥੋਂ ਜਿੱਥੇ ਪਾੜ ਪਿਆ ਉੱਥੋਂ ਹੀ ਖਤਮ ਹੋ ਗਿਆ। ਇੰਨਾ ਵੱਡਾ ਪਾੜ ਪਿਆ ਜਿਹਨੂੰ ਬੰਨ੍ਹਣਾ ਵੀ ਬੰਨ੍ਹ ਨੂੰ ਔਖਾ ਮੁਸ਼ਕਲ ਆ, ਉਹਦਾ ਕੋਈ ਸੰਭਾਵਨਾ ਨਹੀਂ ਕਿ ਇੰਨੀ ਛੇਤੀ ਉਹ ਬੰਨ੍ਹ ਨੂੰ ਬੰਨ੍ਹਿਆ ਜਾਵੇ। ਸਰਕਾਰਾਂ ਜਿਹੜੀਆਂ ਹਨ ਉਹ ਲੋਕਾਂ ਨੂੰ ਖਤਮ ਕਰਨ ਦੇ ਲਈ ਜੋ ਇਸ ਤਰ੍ਹਾਂ ਲੋਕਾਂ ਨੂੰ ਖਤਮ ਕਰਨ ਦੇ ਲਈ ਜੋ ਪਾਣੀ ਲਗਾਤਾਰ ਡੈਮਾਂ ਦੇ ਵਿੱਚੋਂ ਛੱਡਦੀਆਂ ਹੋਈਆਂ। ਸੋ ਜਿਹੜੀ ਖਬਰ ਇੱਕ ਹੋਰ ਆਈ ਕਿ ਪਠਾਨ ਮਾਜਰੇ ਨੇ ਜਿਨ੍ਹਾਂ ਘੱਗਰ ਦਰਿਆ ਦੇ ਉੱਪਰ ਖੜ੍ਹ ਕਰਕੇ ਆਪਣੀ ਸਰਕਾਰ ਦੇ ਵਿਰੁੱਧ ਜੋ ਗੱਲਾਂ ਕਹੀਆਂ ਸਨ ਕਿ ਜਿਹੜੀ ਸਾਡੀ ਸਰਕਾਰ ਆ ਇਹ ਕਿਸੇ ਵੀ ਤਰ੍ਹਾਂ ਦਾ ਯਤਨ ਨਹੀਂ ਕਰਦੀ ਹੋਈ। ਗੱਲ ਉਹਦੀ ਸਹੀ ਸੀ ਕਿ ਘੱਗਰ ਦਰਿਆ ਦੇ ਵਿੱਚ ਪਹਿਲਾਂ ਲੋਕ ਆਮ ਜਿਹੜੀਆਂ ਮਿੱਟੀ ਚੱਕ ਕਰਕੇ ਆਪਣੇ ਘਰਾਂ ਦੇ ਵਿੱਚ ਪਾ ਲੈਂਦੇ ਸੀ, ਫਿਰ ਜਦੋਂ ਘੱਗਰ ਚੜ੍ਹ ਕੇ ਆਉਂਦਾ ਸੀ ਫਿਰ ਉਹ ਮਿੱਟੀ ਪੂਰ ਜਾਂਦੀ ਸੀ। ਇਸੇ ਤਰ੍ਹਾਂ ਹਰ ਸਾਲ ਮਿੱਟੀ ਚੱਕੀ ਜਾਂਦੀ ਸੀ, ਹਰ ਸਾਲ ਮਿੱਟੀ ਪੈ ਜਾਂਦੀ ਸੀ। ਸੋ ਜਿਸ ਸਮੇਂ ਤੋਂ ਹੁਣ ਸਰਕਾਰਾਂ ਨੇ ਜਿਹੜਾ ਮਿੱਟੀ ਚੁੱਕਣ ਦਾ ਜੋ ਬੰਦ ਕਰ ਦਿੱਤਾ ਵਾ, ਉਹਦੇ ਕਰਕੇ ਹੁਣ ਹਰ ਸਾਲ ਮਿੱਟੀ ਤਾਂ ਜਮ੍ਹਾਂ ਹੁੰਦੀ ਜਾਂਦੀ, ਉਹ ਨਿਕਲਦੀ ਨਹੀਂ, ਜਿਹਦੇ ਕਰਕੇ ਦਰਿਆ ਉੱਚੇ ਹੋ ਗਏ, ਪਾਣੀ ਬਹੁਤ ਛੇਤੀ ਦੇ ਨਾਲ ਓਵਰਫਲੋ ਹੋ ਜਾਂਦਾ ਵਾ। ਲੋੜ ਆ ਕਿ ਜਿਹੜੇ ਦਰਿਆਵਾਂ ਦੇ ਬੰਨ੍ਹ ਪੱਕੇ ਕੀਤੇ ਜਾਣ, ਜਿਹੜੇ ਜ- ਕਿਉਂਕਿ ਪਾਣੀ ਸਾਡਾ ਪੰਜਾਬ ਦਾ ਆਪ ਨੂੰ ਪਤਾ ਵਾ ਕਿ ਕਿੰਨਾ ਲੁੱਟ ਰਹੇ, ਰਾਜਸਥਾਨ ਤੱਕ ਪਾਣੀ ਅਤੇ ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਪਾਣੀ ਕਿੰਨਾ ਜਾ ਰਿਹਾ। ਜੇ ਉਹੀ ਪੈਸਾ ਇਹਨਾਂ ਬੰਨਾਂ ਨੂੰ ਪੱਕਾ ਕਰਨ ਦੇ ਲਈ ਲਾਇਆ ਜਾਵੇ ਅਤੇ ਕਿਉਂ ਨਾ ਜਿਹੜਾ ਇੱਡੀ ਮਾਰ ਪੰਜਾਬ ਨੂੰ ਪੈ ਰਹੀ ਉਹ ਬਚ ਸਕੇ। ਸੋ ਆਪਣੇ ਉੱਧਰ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਉਹ ਬਿਆਨ ਦੇ ਰਹੇ ਹਨ ਅਫਗਾਨਿਸਤਾਨ ਦੇ ਵਿੱਚ ਭੂਚਾਲ ਆਏ ਦਾ। ਦੇਖੋ ਕਿੱਡੀ ਦਰਦੀ ਉੱਧਰ ਦਿਖਾਉਂਦੇ ਆ, ਪਰ ਜਿਹੜਾ ਪੰਜਾਬ ਇਸ ਇੰਡੀਆ ਦਾ ਹਿੱਸਾ ਮੰਨਦੇ ਆ ਜਿਹਨੂੰ ਇਹ, ਕਿਉਂਕਿ ਇਸੇ ਕਰਕੇ ਪੰਜਾਬ ਆਪਣੇ ਆਪ ਨੂੰ ਇਸ ਇੰਡੀਆ ਭਾਰਤ ਦਾ ਹਿੱਸਾ ਨਹੀਂ ਮੰਨਦੇ, ਕਿਉਂਕਿ ਇਹ ਭਾਰਤ ਪੰਜਾਬ ਭਾਰਤ ਨੇ ਪੰਜਾਬ ਦੇ ਨਾਲ ਹਮੇਸ਼ਾ ਮਤਰੇਆ ਸੁਭਾਅ ਜਿਹੜਾ ਵਿਵਹਾਰ ਕੀਤਾ ਵਾ। ਇਸ ਵਾਰ ਵੀ ਅਜੇ ਤੱਕ ਕਿਸੇ ਤਰ੍ਹਾਂ ਦਾ ਇੱਕ ਬਿਆਨ ਤੱਕ ਨਹੀਂ ਦਿੱਤਾ। ਸੈਂਟਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਟੈਕਸ ਲੈਂਦੀ ਆ। ਬਹੁਤ ਜ਼ਿਆਦਾ ਅਨਾਜ, ਸਭ ਤੋਂ ਵੱਧ ਅਨਾਜ ਜੋ ਭਾਰਤ ਨੂੰ, ਇੰਡੀਆ ਨੂੰ ਪੰਜਾਬ ਦੇ ਵਿੱਚੋਂ ਜਾਂਦਾ, ਸਾਰਿਆਂ ਦਾ ਢਿੱਡ ਭਰਨ ਵਾਲਾ ਅੱਜ ਬੜੀ ਵੱਡੀ ਆਫਤ ਦੇ ਵਿੱਚ ਚੱਲ ਰਿਹਾ ਵਾ, ਪਰ ਭਾਰਤ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਜੋ ਕੇਂਦਰ ਸਰਕਾਰ ਵੱਲੋਂ ਅਜੇ ਤੱਕ ਪੰਜਾਬ ਦੇ ਬਚਾਉਣ ਦੀ ਗੱਲ ਇੱਕ ਬਿਆਨ ਤੱਕ ਨਹੀਂ ਆਇਆ ਅਤੇ ਬਚਾਉਣਾ ਤਾਂ ਇੱਕ ਵੱਖਰੀ ਗੱਲ ਆ। ਸੋ ਇਸ ਕਰਕੇ ਜੋ ਸਰਕਾਰਾਂ ਪੰਜਾਬ ਨੂੰ ਮਾਰਨਾ ਚਾਹੁੰਦੀਆਂ, ਇਸੇ ਕਰਕੇ ਲਗਾਤਾਰ ਜਿਹੜਾ ਪਾਣੀ ਦਰਿਆਵਾਂ ਦੇ ਵਿੱਚ ਛੱਡਿਆ ਜਾ ਰਿਹਾ, ਜਿਹਦੇ ਕਰਕੇ ਇਸ ਸਮੇਂ ਸਤਲੁਜ ਵੀ ਬਹੁਤ ਜ਼ਿਆਦਾ ਉੱਚਾ ਉਛਲ ਕਰਕੇ ਚੱਲਣ ਦਿਆ ਵਾ। ਭਿੱਖੀ ਜੋ ਗਿੱਦੜਵਿੰਡੀ ਉੱਥੇ ਪਾਣੀ ਨੇ ਜਿਹੜੀ ਬੰਨ੍ਹ ਤੋੜ ਦਿੱਤਾ ਵਾ, ਕਈ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਫਿਰ ਗਿਆ। ਮਾਛੀਵਾੜੇ ਲਾਗੋਂ ਵੀ ਖਬਰ ਆਈ ਕਿ ਉੱਥੇ ਵੀ ਪਾਣੀ ਦਾ ਬੰਨ੍ਹ ਟੁੱਟਿਆ ਅਤੇ ਕਾਫੀ ਮਾਰ ਸ਼ੁਰੂ ਹੋਈ ਆ। ਇਸ ਤਰ੍ਹਾਂ ਜਿਹੜਾ ਬਿਆਸ ਦਰਿਆ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੋਇਆ, ਕਾਫੀ ਅਜੇ ਪਾਣੀ ਕਿਸੇ ਪਾਸੇ ਨਿਕਲਣ ਦਾ ਕੋਈ ਸੰਭਾਵਨਾ ਨਹੀਂ। ਉਸੇ ਤਰ੍ਹਾਂ ਜਿਹੜਾ ਸਤਲੁਜ ਨੇ ਵੀ ਆਪਣੀ ਮਾਰ ਕਰਨੀ ਸ਼ੁਰੂ ਕਰ ਦਿੱਤੀ ਆ। ਸੋ ਲਗਾਤਾਰ ਜਿਹੜੀ ਬਾਰਿਸ਼ ਆ ਉਹ ਵੀ ਹੋ ਰਹੀ ਆ। ਇੱਕ ਵਾਰ ਫੇਰ ਦਿਖਾ ਦਈਏ ਕਿ ਮੀਂਹ ਕਾਫੀ ਇਸ ਸਮੇਂ ਵੀ ਪੈ ਰਿਹਾ ਵਾ, ਕਿਉਂਕਿ ਮੀਂਹ ਲਗਾਤਾਰ ਪੈਂਦਾ ਹੋਇਆ, ਲਗਾਤਾਰ ਮੀਂਹ ਨੇ ਕਾਫੀ ਨੁਕਸਾਨ ਕੀਤਾ ਹੋਇਆ ਵਾ। ਸੋ ਇਹ ਅਪਡੇਟ ਦੇਣ ਲਈ ਤੁਹਾਡੇ ਨਾਲ ਅੱਜ ਫੇਰ ਲਾਈਵ ਹੋਏ ਹਾਂ। ਸੋ ਮੀਂਹ ਅਜੇ ਲਗਾਤਾਰ ਪੈ ਰਿਹਾ ਵਾ। ਘੱਗਰ ਦਰਿਆ ਨੇ ਜਿਹੜੀ ਉਹ ਵੀ ਬਹੁਤ ਮਾਰ ਕੀਤੀ ਹੋਈ ਆ, ਓਵਰਫਲੋ ਹੋ ਕੇ ਚੱਲਦਾ ਹੋਇਆ ਸਾਰੇ ਪਟਿਆਲੇ ਇਲਾਕੇ ਦੇ ਵਿੱਚ, ਗੁਲਾ ਚੀਕਾ ਇਲਾਕੇ ਦੇ ਵਿੱਚ ਜਿਹੜਾ ਘੱਗਰ ਦਰਿਆ ਓਵਰਫਲੋ ਹੋਇਆ। ਪਿੱਛੇ ਜੇ ਕਹਿ ਲਈਏ ਅੰਬਾਲੇ ਇਲਾਕੇ ਦੇ ਵਿੱਚ ਵੀ ਕਾਫੀ ਜਿਹੜੀ ਮਾਰ ਘੱਗਰ ਦਰਿਆ ਨੇ ਕੀਤੀ ਹੋਈ ਆ ਦਾ ਪੰਜਾਬ ਹਰਿਆਣੇ ਬਾਰਡਰ ਤੇ। ਇਸੇ ਤਰ੍ਹਾਂ।
ਖੱਬੇ ਹੱਥ ਹਰਿਆਣੇ ਨੂੰ ਅਤੇ ਸੱਜੇ ਜਿਹੜਾ ਕਹਿ ਲਈਏ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਇਹ ਪਹੁੰਚਾਉਂਦਾ ਵਾ। ਜੇ ਖੱਬੇ ਹੱਥ ਟੁੱਟਦਾ ਤਾਂ ਹਰਿਆਣੇ ਦੇ ਕਈ ਪਿੰਡ ਡੁੱਬ ਜਾਂਦੇ ਹਨ, ਜੇ ਸੱਜੇ ਹੱਥ ਟੁੱਟਦਾ ਤਾਂ ਇਹ ਪੰਜਾਬ ਦੇ ਕਈ ਇਲਾਕੇ ਡੁਬੋਂਦੇ ਹਨ। ਪੰਜਾਬ ਲਾਗੇ ਪਟਿਆਲੇ ਦੇ ਲਾਗੇ ਭੁੰਨਰਹੇੜੀ ਦੇ ਕੋਲ ਇਹਦਾ ਪਾੜ ਕਈ ਥਾਵਾਂ ਤੋਂ ਪਿਆ, ਜਿਹਦੇ ਕਰਕੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ। ਇਸੇ ਤਰ੍ਹਾਂ ਜੋ ਪਾਣੀ ਫਸਲਾਂ ਨੂੰ ਵੀ ਤਬਾਹ ਕਰ ਰਿਹਾ, ਸੜਕਾਂ ਦੇ ਉੱਤੋਂ ਦੀ ਪਾਣੀ ਲਗਾਤਾਰ ਚੱਲ ਰਿਹਾ ਵਾ। ਸੋ ਇਸ ਕਰਕੇ ਬਹੁਤ ਜ਼ਿਆਦਾ ਮੀਂਹ ਨੇ ਵੀ ਤਬਾਹੀ ਕੀਤੀ ਹੋਈ, ਦਰਿਆਵਾਂ ਨੇ ਤਬਾਹੀ ਕੀਤੀ ਹੋਈ ਆ। ਸੋ ਕਿਸੇ ਤਰ੍ਹਾਂ ਦਾ ਜੋ ਪ੍ਰਸ਼ਾਸਨ ਵੱਲੋਂ, ਪਰ ਜੇ ਕਹਿ ਲਈਏ ਸਰਕਾਰਾਂ ਵੱਲੋਂ ਅਜੇ ਤੱਕ ਹੀਲਾ ਪੰਜਾਬ ਦੇ ਲਈ ਨਹੀਂ ਕੀਤਾ ਗਿਆ, ਸਿਰਫ ਮਸ਼ਕਰੀਆਂ ਕਰਕੇ ਚਲੇ ਜਾਂਦੇ ਹਨ। ਇਸੇ ਕਰਕੇ ਜਿਹਨੇ ਪੰਜਾਬ ਸਰਕਾਰ ਦੇ ਐਮ ਐਲ ਏ ਹਨ, ਉਹ ਵੀ ਹੁਣ ਆਪਣੀ ਸਰਕਾਰ ਦੇ ਵਿਰੁੱਧ ਜੋ ਝੰਡਾ ਚੱਕੀ ਫਿਰਦੇ ਹਨ। ਪਠਾਨ ਮਾਜਰੇ ਨੇ ਵੀ ਜੋ ਆਪਣੇ ਸਰਕਾਰ ਦੇ ਵਿਰੁੱਧ ਇਹ ਗੱਲ ਕਹੀ ਕਿ ਅਸੀਂ ਪਹਿਲਾਂ ਵਾਰ ਇਹਨਾਂ ਨੂੰ ਲਿਖ ਕੇ ਦੇ ਚੁੱਕੇ ਹਾਂ, ਪਰ ਇਹਨਾਂ ਨੇ ਸਾਡੀ ਕੋਈ ਵੀ ਗੱਲ ਸੁਣੀ, ਜਿਹਦੇ ਕਰਕੇ ਹੁਣ ਦਰਿਆਵਾਂ ਦਾ ਜਿਹੜੇ ਬੰਨ੍ਹ ਨਹੀਂ ਸਨ ਬੰਨੇ, ਉਹਦੇ ਨਾਲ ਲੋਕਾਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ। ਸੋ ਇਸ ਕਰਕੇ ਜੇ ਉਹ ਐਮ ਐਲ ਏ ਬੋਲਿਆ, ਹੋਰ ਕੋਈ ਚਾਰਾ ਨਹੀਂ ਹੁੰਦਾ ਅਤੇ ਜਿਹੜਾ ਸੱਚਾਈ 'ਤੇ ਚੱਲਣਾ ਸ਼ੁਰੂ ਕਰ ਦਿੰਦਾ ਉਹਨੂੰ ਚੱਕ ਕੇ ਜੇਲ੍ਹ ਦੇ ਅੰਦਰ ਕਰ ਦਿੰਦੇ। ਇਸੇ ਤਰ੍ਹਾਂ ਹੁਣ ਸੋ ਉਹਨਾਂ 'ਤੇ ਵੀ ਕਹਿੰਦੇ ਪਰਚਾ ਪਾ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਹੋ ਰਹੀ ਆ। ਸੋ ਜਿਹੜੇ ਪੰਜਾਬ ਦੇ ਹਾਲਾਤ ਇਸ ਸਮੇਂ ਬਹੁਤ ਹੀ ਮਾੜੀ ਨਾਜ਼ੁਕ ਹਾਲਤ ਹੈ। ਸੋ ਭਰਾਵਾਂ ਨੂੰ ਜ਼ਰੂਰਤ ਹੈ ਕਿ ਆਪਣੇ ਭਰਾਵਾਂ ਦੇ ਨਾਲ ਖੜ੍ਹੇ ਆਪਣੇ ਪੰਜਾਬ ਨੂੰ, ਨਹੀਂ ਤਾਂ ਜੇ ਇੱਕ ਵਾਰ ਮਾਰ ਪਈ ਤੇ ਤਕਰੀਬਨ ਵੀਹ ਪੱਚੀ ਸਾਲ ਉੱਠਣਾ ਬਹੁਤ ਮੁਸ਼ਕਲ ਹੋ ਜਾਂਦਾ। ਲੋਕ ਬੇਘਰ ਹਨ, ਜਿਹੜੀਆਂ ਫਸਲਾਂ ਵੀ ਤਬਾਹ ਹੋ ਗਈਆਂ, ਘਰ ਵੀ ਡਿੱਗ ਕੇ ਜਿਹੜੇ ਬਹੁਤ ਨਸ਼ਟ ਹੋਏ ਆ। ਇਸੇ ਤਰ੍ਹਾਂ ਜੇ ਕਹਿ ਲਈਏ ਮਾਲ ਡੰਗਰ ਆ, ਉਹ ਵੀ ਕਿੰਨੇ ਰੁੜ ਗਏ। ਅੱਜ ਜਦੋਂ ਇੱਕ ਵੀਡੀਓ ਵੇਖੀ ਸੀ, ਵੇਖਣ ਨੂੰ ਜੀਅ ਨਹੀਂ ਸੀ ਕਰਦਾ, ਕਿਉਂਕਿ ਲੋਕਾਂ ਨੇ ਟਰਾਲੀਆਂ ਦੇ ਵਿੱਚ ਮਾਲ ਡੰਗਰ ਜਿਹੜਾ ਮਰਿਆ ਸੀ, ਪਸ਼ੂ ਮਰੇ ਸਨ, ਉਹਨਾਂ ਨੂੰ ਪਾਇਆ ਹੋਇਆ ਦੇਖ ਕਰਕੇ ਇੱਕ ਅੰਦਰ ਰੋਣ ਭੁੱਬਾਂ ਨਿਕਲ ਜਾਂਦੀਆਂ ਕਿ ਪੰਜਾਬ ਦੇ ਹਾਲਾਤ ਇਸ ਸਮੇਂ ਕੀ ਬਣ ਚੁੱਕੇ ਹਨ। ਅਤੇ ਜਿਹੜੀਆਂ ਸੈਂਟਰ ਸਰਕਾਰਾਂ ਪੰਜਾਬ ਨੂੰ ਅੱਤਵਾਦੀ ਕਹਿ ਕਰਕੇ ਹੋਰ ਕਈ ਤੋਹਮਤਾਂ ਪੰਜਾਬ 'ਤੇ ਲਾਉਂਦੀਆਂ, ਅੱਜ ਬਿਪਤਾ ਆਈ, ਜਿਹੜਾ ਪੰਜਾਬ ਸਾਰਿਆਂ ਨੂੰ ਅੰਨ ਦਿੰਦਾ, ਲੰਗਰ ਲਾਉਂਦਾ, ਉਹ ਪੰਜਾਬ ਦੀ ਹਾਲਤ ਅੱਜ ਬਹੁਤ ਮਾੜੀ ਕੀਤੀ ਹੋਈ ਆ। ਦੂਜਿਆਂ ਲਈ ਖੜ੍ਹਨ ਵਾਲੇ ਪੰਜਾਬ ਦੇ ਲਈ ਅੱਜ ਸਰਕਾਰਾਂ ਹੱਥ ਖੜ੍ਹੇ ਕਰ ਗਈਆਂ। ਕੋਈ ਵੀ ਜਿਹੜਾ ਫੰਡ ਅੱਜ ਤੱਕ ਅਜੇ ਤੱਕ ਸਰਕਾਰਾਂ ਵੱਲੋਂ ਉਹ ਜਾਰੀ ਨਹੀਂ ਕੀਤਾ ਗਿਆ। ਇਹ ਤੋਂ ਪਤਾ ਲੱਗਦਾ ਕਿ ਕਿਵੇਂ ਮਤਰੇਈ ਮਾਂ ਦਾ ਜੋ ਸਾਡੇ ਨਾਲ ਵਿਵਹਾਰ ਕੀਤਾ ਜਾਂਦਾ। ਸੋ ਇਸ ਕਰਕੇ ਆਪਾਂ ਇਹ ਅਪਡੇਟ ਦੇਣ ਲਈ ਤੁਹਾਨੂੰ ਲਗਾਤਾਰ ਲਾਈਵ ਹੋ ਰਹੇ ਹਾਂ। ਮੀਂਹ ਤੁਹਾਨੂੰ ਫੇਰ ਦਿਖਾਉਂਦੇ ਹਾਂ ਕਿ ਕਿਵੇਂ ਫੇਰ ਮੀਂਹ ਵਾਧਾ ਹੋਇਆ ਹੌਲੀ ਹੌਲੀ। ਪਹਿਲਾਂ ਵੀ ਮੌਲਾਧਾਰ ਬਹੁਤ ਤੇਜ਼ ਬਾਰਿਸ਼ ਹੋਈ ਸੀ ਲਗਾਤਾਰ, ਕੱਲ੍ਹ ਤੋਂ ਸਾਰੀ ਰਾਤ ਵੀ ਮੀਂਹ ਪੈਂਦਾ ਹੋਇਆ ਅਤੇ ਹੁਣ ਫੇਰ ਮੀਂਹ ਨੇ ਜਿਹੜੀ ਕਾਫੀ ਤਬਾਹੀ ਕੀਤੀ ਹੋਈ ਆ। ਮੀਂਹ ਜੋ ਹੱਦ ਦੇ ਨਾਲੋਂ ਵੱਧ ਬਾਰਿਸ਼ ਹੋ ਰਹੀ ਆ। ਚੰਡੀਗੜ੍ਹ ਦੇ ਵਿੱਚ ਅੱਜ ਬਹੁਤ ਜ਼ਿਆਦਾ ਮੀਂਹ ਪਿਆ, ਜੋ ਸੜਕਾਂ ਹਨ ਉਹ ਜਾਮ ਹੋ ਗਈਆਂ, ਕਿਉਂਕਿ ਕਰੀਬਨ ਦੋ ਦੋ ਫੁੱਟ ਪਾਣੀ ਸੜਕਾਂ 'ਤੇ ਖੜ੍ਹਿਆ ਹੋਇਆ ਵਾ ਅਤੇ ਜਿਹੜਾ ਪਾਣੀ ਉਹ ਦਰਿਆਵਾਂ ਦੇ ਵਿੱਚ ਫਿਰ ਛੱਡ ਦਿੱਤਾ ਜਾਂਦਾ ਵਾ ਅਤੇ ਡੈਮ ਹਨ ਉਹ ਭਰੇ ਹੋਏ ਹਨ। ਸੋ ਇਸ ਕਰਕੇ ਲਗਾਤਾਰ ਜਿਹੜਾ ਜੀਵਨ ਹੈ ਉਹ ਪ੍ਰਭਾਵਿਤ ਹੋ ਰਿਹਾ। ਮੀਂਹ ਲਗਾਤਾਰ ਬਹੁਤ ਜ਼ਿਆਦਾ ਪੈ ਰਿਹਾ। ਇਹ ਅਪਡੇਟ ਦੇਣ ਲਈ ਤੁਹਾਡੇ ਨਾਲ ਲਗਾਤਾਰ ਆਪਾਂ ਲਾਈਵ ਹੁੰਦੇ ਰਹੇ ਹਾਂ। ਕੱਲ੍ਹ ਵੀ ਤੁਹਾਨੂੰ, ਪਰਸੋਂ ਵੀ ਤਿੰਨ ਚਾਰ ਦਿਨ ਆਪਾਂ ਦਰਿਆਵਾਂ ਦੀ ਸਥਿਤੀ ਦਿਖਾਈ ਸੀ, ਪਰ ਅੱਜ ਕਾਫੀ ਮੀਂਹ ਪੈ ਰਿਹਾ। ਅਜੇ ਸਮਾਂ ਨਹੀਂ ਬਣਿਆ ਕਿ ਤੁਹਾਨੂੰ ਉਹ ਵੀ ਸਥਿਤੀ ਦਿਖਾਈਏ ਕਿ ਪਾਣੀ ਘੱਗਰ ਦਰਿਆ ਦਾ ਮਾਰਕੰਡੇ ਦਾ ਕਿਸ ਤਰ੍ਹਾਂ ਦੇ ਨਾਲ ਆਪਣਾ ਤਾਂਡਵ ਕਰ ਰਿਹਾ। ਪਾਣੀ ਸੜਕਾਂ ਦੇ ਉੱਤੋਂ ਦੀ, ਇਸੇ ਤਰ੍ਹਾਂ ਜੋ ਫਸਲਾਂ ਵੀ ਤਬਾਹ ਹੋਈਆਂ ਵਾ, ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ। ਸੋ ਕਿਸ ਤਰ੍ਹਾਂ ਦੇ ਨਾਲ ਇਹ ਨੁਕਸਾਨ ਜੋ ਬਾਰਡਰ ਏਰੀਆ ਹਰਿਆਣਾ ਪੰਜਾਬ ਦੇ ਉੱਪਰ, ਪਟਿਆਲਾ ਏਰੀਆ, ਗੋਲਾ ਚਿੱਕਾ ਏਰੀਆ, ਇਹ ਏਰੀਏ ਦੇ ਵਿੱਚ ਪਾਣੀ ਨੇ ਕਾਫੀ ਮਾਰ ਕੀਤੀ ਹੋਈ ਆ। ਮੀਂਹ ਵੀ ਲਗਾਤਾਰ ਪੈ ਰਿਹਾ, ਕਾਫੀ ਮੌਲਾਧਾਰ ਬਾਰਿਸ਼, ਇਸ ਗੱਲ ਦਾ ਆਪਾਂ ਨੂੰ ਪਤਾ ਸਾਰਿਆਂ ਨੂੰ, ਸਾਰੇ ਏਰੀਏ ਦੇ ਵਿੱਚ ਮੀਂਹ ਲਗਾਤਾਰ ਪੈ ਰਿਹਾ। ਸੋ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹੋਏ ਸੋ ਫੇਰ ਤੁਹਾਡੇ ਨਾਲ ਜੁੜਾਂਗੇ। ਇਸ ਕਰਕੇ ਇਹ ਵੀਡੀਓ ਆਪਾਂ ਇੱਥੋਂ ਹੀ ਕੱਟਣ ਲੱਗੇ ਆ। ਧੰਨਵਾਦ ਜਿੰਨੇ ਵੀ ਜੁੜੇ ਆ, ਆਪਣੇ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਅਗਲੀ ਅਪਡੇਟ ਤੁਹਾਡੇ ਸਾਂਝੀ ਕਰ ਸਕੀਏ। ਧੰਨਵਾਦ।
ਬਾਬਾ ਜੀ, ਕੋਠਾ ਚੜ੍ਹਿਆ ਤੇ ਨਹੀਂ।